ਰਿਹਾ ਕਰੋ, ਰਿਹਾ ਕਰੋ। ਸਾਡਾ MP ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਖਡੂਰ ਸਾਹਿਬ ਦਾ MP ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਲੋਕਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਨਐਸਏ ਰੱਦ ਕਰੋ, ਰੱਦ ਕਰੋ ਜੀ, ਰੱਦ ਕਰੋ, ਐਨਐਸਏ ਰੱਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਸੰਗਤ ਸ- ਇਸ ਰੋਸ ਕਾਰਨ ਹੀ ਅੱਜ ਸਾਰੀ ਸੰਗਤ ਇਕੱਠੀ ਹੋਈ ਕਿ ਜਿਹੜੀ ਤੀਜੀ ਵਾਰ ਐਨਐਸਏ ਵਧਾਈ ਗਈ ਆ, ਉਸ ਰੋਸ ਦੇ ਮ- ਕਰਕੇ ਹੀ ਅਸੀਂ ਪਹਿਲੇ ਅੰਮ੍ਰਿਤਸਰ ਡੀਸੀ ਨੂੰ ਮੰਗ ਪੱਤਰ ਦਿੱਤਾ ਸੀ ਤੇ ਅੱਜ ਸਾਰੇ ਪੰਜਾਬ 'ਚ ਸਾਰੇ ਡੀਸੀਆਂ ਨੂੰ ਜਿਹੜੀ ਸਾਰੀ ਸੰਗਤ ਆਪਣੇ ਵੱਲੋਂ ਮੰਗ ਪੱਤਰ ਦੇ ਦੇ ਰਹੀ ਆ ਵੀ ਜਿਹੜੀ ਨਜਾਇਜ਼ ਐਨਐਸਏ ਲਾਈ ਆ, ਉਹਨੂੰ ਰੱਦ ਕੀਤਾ ਜਾਏ ਤੇ ਸਾਡੇ ਸਾਰੇ ਸਮੂਹ ਬੰਦੀ ਸਿੰਘ ਜਿਹੜੇ ਆ, ਉਹ ਰਿਹਾ ਕੀਤੇ ਜਾਣ। ਜਿਨ੍ਹਾਂ ਦੇ ਜਿਨ੍ਹਾਂ ਦੇ ਕੇਸ ਵੀ ਖਤਮ ਹੋ ਗਏ ਆ, ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਬਾਕੀ ਜਿਹੜੇ ਬੇਕਸੂਰ ਵੀ ਅੰਮ੍ਰਿਤਸਰ ਅੰਮ੍ਰਿਤਸਰ ਮੁੰਡੇ ਬੰਦ ਕੀਤੇ ਆ, ਉਹਨਾਂ ਦੀਆਂ ਜ਼ਮਾਨਤਾਂ ਕੀਤੀਆਂ ਜਾਣ। ਕਿਹੜਾ ਇਹ ਕੇਸ ਵਾ ਵੀ ਜਿਹੜਾ ਇਹ ਦੋ ਦੋ ਸਾਲ ਇਹਦੀ ਜ਼ਮਾਨਤ ਨਹੀਂ ਹੁੰਦੀ? ਕੀ ਐਡਾ ਇਹਨਾਂ ਨੇ ਕੇਸ 'ਚ ਕਰ ਦਿੱਤਾ? ਉਹਨਾਂ ਜਿਨ੍ਹਾਂ ਤੇ ਐਨਐਸਏ ਲੱਗੀ ਵੱਖਰੀ, ਜਿਹੜੇ ਅੰਮ੍ਰਿਤਸਰ ਬੰਦ ਕੀਤੇ ਉਹ ਕਾਹਤੋਂ ਬੰਦ ਕੀਤੇ? ਉਹਨਾਂ ਦੀਆਂ ਜ਼ਮਾਨਤਾਂ ਕਿਉਂ ਨਹੀਂ ਇਹ ਕਰ ਰਹੇ? ਸਰਾਸਰ ਇਹ ਸਾਡੇ ਨਾਲ ਧੱਕਾ ਕਰ ਰਹੇ ਆ। ਫਿਰ ਇਹ ਕਹਿੰਦੇ ਵੀ ਸਿੱਖ ਉਲਝਦੇ ਆ, ਇਹ ਸਿੱਖਾਂ ਵਾਸਤੇ ਵੱਖਰੇ ਕਾਨੂੰਨ ਬਣਾ ਰਹੇ ਆ। ਜੇ ਤੇ ਕਾਨੂੰਨ ਇੱਕ ਵਾ ਤੇ ਫਿਰ ਤੇ ਸਾਰਿਆਂ ਵਾਸਤੇ ਬਰਾਬਰ ਵਾ, ਹੈਨਾ? ਜਿਹੜੇ ਬੰਦੀ ਸਿੰਘ ਸਾਡੇ ਸਾਰੇ ਸਜ਼ਾ ਭੁਗਤ ਚੁੱਕੇ, ਪੈਂਤੀ ਪੈਂਤੀ ਸਾਲ ਜ਼ਿੰਦਗੀ ਸਾਰੀ ਉਹਨਾਂ ਦੀ ਜੇਲ੍ਹਾਂ 'ਚ ਲੰਘੀ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕਰਨ ਦੇ? ਕਿਉਂ, ਕੀ ਕੀ ਇਹਨਾਂ ਨੂੰ ਡਰ ਲੱਗਦਾ ਉਹਨਾਂ ਦੇ ਬਾਹਰ ਆਉਣ ਤੇ? ਇਹ ਸੰਗਤ 'ਚ ਇਹੋ ਹੀ ਸਾਰਾ ਰੋਸ ਹੈ, ਸ- ਤਾਂ ਹੀ ਸਾਰੀ ਸੰਗਤ ਜਿਹੜੀ ਸੜਕਾਂ ਤੇ ਆਈ ਆ ਵੀ ਸਾਡੇ ਇੱਕ ਸਮੂਹ ਬੰਦੀ ਸਿੰਘ ਰਿਹਾ ਕੀਤੇ ਜਾਣ, ਐਨਐਸਏ ਰੱਦ ਕੀਤੀ ਜਾਏ, ਬਾਕੀ ਅੰਮ੍ਰਿਤਸਰ ਵੀ ਜਿਹੜੇ ਨਜਾਇਜ਼ ਮੁੰਡੇ ਫੜੇ ਆ, ਉਹ ਛੱਡੇ ਜਾਣ।
ਅੱਜ ਪਰ ਬੀਬੀ ਜੀ, ਸਰਕਾਰ ਨੇ ਆਪਣਾ ਪੱਲਾ ਝਾੜਦੇ ਹੋਏ ਇੱਕ ਲਿਸਟ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਜਿਹਦੇ ਕਰਕੇ ਉਹਨਾਂ ਨੇ ਕਿਹਾ ਕਿ ਤੀਜੀ ਵਾਰ ਜਿਹੜੀ ਐਨਐਸਏ ਵਧੀ ਆ।
ਇਹ ਸਭ ਸਰਕਾਰ ਦੀਆਂ ਚਾਲਾਂ ਵਾ। ਇਹ ਮੈਂ ਭਾਈ ਸਾਹਿਬ ਨੂੰ ਬਾਈ ਤਰੀਕ ਨੂੰ ਮਿਲ ਕੇ ਵੀ ਆਈ ਆ। ਉਹਨਾਂ ਨੇ ਇਹ ਮੈਸੇਜ ਦਿੱਤਾ ਵੀ ਮੇਰਾ ਸੰਗਤ ਨੂੰ ਮੈਸੇਜ ਦਿੱਤਾ ਜਾਏ। ਪਹਿਲਾਂ ਤਾਂ ਉਹਨਾਂ ਨੇ ਸਾਰੀ ਸੰਗਤ ਨੂੰ ਫਤਿਹ ਬੁਲਾਈ ਆ, ਫਿਰ ਉਹਨਾਂ ਆਖਿਆ ਵੀ ਜੋ ਵੀ ਪੰਥ ਦਰਦੀ ਆ, ਚਾਹੇ ਕੋਈ ਪੰਜਾਬ ਨੂੰ ਬਚਾਉਣ ਵਾਲਾ ਵਾ, ਮੈਂ ਉਹਦਾ ਭਰਾ ਵਾਂ। ਮੈਂ ਕਦੀ ਵੀ ਉੱਤੇ ਭਰਾ ਮਾਰੂ ਜੰਗ ਉਹਦੇ ਨਾਲ ਨਹੀਂ ਲੜ ਸਕਦਾ। ਮੇਰੇ ਨਾਲ ਕਿਸੇ ਦੀ ਦੁਸ਼ਮਣੀ ਨਹੀਂ। ਮੈਂ ਦੋ ਸਾਲ ਤੋਂ ਜੇਲ੍ਹ 'ਚ ਬੰਦ ਵਾਂ ਤੇ ਮੇਰੇ ਜਿਹੜੇ ਝੂਠੇ ਇਲਜ਼ਾਮ ਲਾਉਂਦੇ, ਝੂਠੇ ਲਿਸਟਾਂ ਕਰਦੇ, ਸਭ ਕੁਝ ਝੂਠ ਆ। ਮੇਰੇ ਆਉਣ ਤੇ ਮੈਂ ਅਕਾਲ ਤਖਤ ਤੇ ਵੀ ਪੇਸ਼ ਹੋ ਕੇ ਇਹ ਗੱਲ ਬੋਲ ਸਕਦਾ ਕਿ ਮੈਂ ਇੱਕ ਸੱਚ ਤੇ ਆ। ਮੈਂ ਕਦੀ ਕਿਸੇ ਦੇ ਨਾਲ ਆਪਣੇ ਮਨ 'ਚ ਕੋਈ ਵੈਰ ਵਿਰੋਧ ਨਹੀਂ ਰੱਖਿਆ। ਬਾਘਾ ਪੁਰਾਣਾ ਆਉਂਦਾ, ਮੈਂ ਸਟੇਜ ਤੇ ਵੀ ਬੋਲਿਆ ਸੀ ਵੀ ਜੇ ਮੇਰੇ ਕੋਲ ਪਹਿਲੋਂ ਵੀ ਕੁਝ ਕਿਸੇ ਦੇ ਵਿਰੁੱਧ ਬੋਲਿਆ ਗਿਆ ਤੇ ਅੱਜ ਤੋਂ ਮੈਂ ਸਹੁੰ ਖਾਨਾ ਵੀ ਮੈਂ ਕਿਸੇ ਵੀ ਆਪਣੇ ਭਰਾ ਦੇ ਜਿਹੜੇ ਵਿਰੁੱਧ ਨਹੀਂ ਬੋਲੂੰਗਾ। ਜੋ ਵੀ ਕੋਈ ਪੰਥ ਦਰਦੀ ਆ, ਪੰਜਾਬ ਨੂੰ ਬਚਾਉਣ ਵਾਲਾ ਵਾ, ਉਹ ਸਾਰੇ ਮੇਰੇ ਭਰਾ ਵਾ।
ਕੁਝ ਕੁ ਲੋਕ ਨੇ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਗਲਤ ਪ੍ਰਚਾਰ ਤੇ ਅ, ਭਾਈ ਅੰਮ੍ਰਿਤਪਾਲ ਜੀ ਦੇ ਖਿਲਾਫ ਬੋਲਦੇ ਪਏ।
ਉਹ ਤੇ ਇਹਨਾਂ ਸਰਕਾਰਾਂ ਨੇ ਛੱਡੇ ਹੁੰਦੇ ਦੋ ਚਾਰ ਬੰਦੇ, ਉਹਨਾਂ ਤੇ ਬੋਲਣਾ ਹੀ ਆ।
ਭਾਈ ਸਾਹਿਬ ਤੇ ਵੀ ਇਹ ਇਲਜ਼ਾਮ ਲੱਗਦਾ ਪਿਆ ਏ ਕਿ ਉਹ ਸਰਕਾਰ ਦੀਆਂ ਏਜੰਸੀਆਂ ਨਾਲ ਮਿਲੇ ਹੋਏ ਨੇ, ਕਿਉਂਕਿ ਅੱਜ ਦੇ ਦਿਨ ਹੀ ਸੰਦੀਪ ਸਿੰਘ ਸਨੀ ਦੇ ਭਰਾ ਨੇ ਇੱਕ ਅ, ਅੱਜ ਅ, ਅੰਮ੍ਰਿਤਸਰ ਦੇ ਵਿੱਚ ਇਕੱਠ ਦਾ ਉਹ ਆਵਾਜ਼ ਦਿੱਤੀ ਸੀ ਔਰ ਤੁਹਾਡੇ ਵੱਲੋਂ ਵੀ ਅੱਜ ਸਤਾਈ ਤਰੀਕ ਹੈ ਜਿਹੜੀ ਇਕੱਠ ਰੱਖ ਕੇ ਜਾਂ ਮੰਗ ਪੱਤਰਾਂ ਦਾ ਜਿਹੜਾ ਪ੍ਰੋਗਰਾਮ ਰੱਖ ਕੇ ਇਹ ਚਰਚਾ ਹੈ ਕਿ ਤੁਸੀਂ ਉਸ ਪ੍ਰੋਗਰਾਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਬਿਲਕੁਲ ਇਦਾਂ ਦਾ ਇਦਾਂ ਦਾ ਬਿਲਕੁਲ ਕੁਛ ਨਹੀਂ ਹੈਗਾ ਜਿਹੜਾ
ਸਾਡੇ ਸਿੰਘ ਇੱਕ ਮਿੰਟ ਵੀਰ ਜੀ, ਅਸੀਂ
ਮਾਤਾ ਜੀ ਕੋਲ ਪੁੱਛ ਲੈਣ ਦਿਓ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਤੇ ਪਹਿਲੇ ਕਈ ਦਿਨ ਮੀਟਿੰਗ ਹੋਈ ਸੀ ਤੇ ਉਹ ਸਾਡੇ ਕੋਲ ਅਸੀਂ ਸਤਾਈ ਤਰੀਕ ਦਾ ਰੱਖਿਆ ਸੀ। ਇਦਾਂ ਦੀ ਸਾਡੀ ਕੋਈ ਨਹੀਂ ਗੀ ਹੈਗੀ ਵੀ ਚਾਹੇ ਕਿਸੇ ਦਾ ਇਕੱਠ ਰੋਕਿਆ ਜਾਵੇ। ਅਸੀਂ ਸਾਰੇ ਜਿਹੜੇ ਮਤਲਬ ਕੋਈ ਵੀ ਸੰਨੀ ਹੁਣੀ ਵੀ ਜਿਹੜੇ ਸਾਰੇ ਹੀ ਆ, ਸਾਰਿਆਂ ਨੂੰ ਅਸੀਂ
ਅੰਮ੍ਰਿਤਸਰ ਵਾਲੀ ਟੀਮ ਉੱਥੇ ਪਹੁੰਚੀ ਆ, ਅੰਮ੍ਰਿਤਸਰ ਵਾਲੀ ਸਾਰੀ ਟੀਮ ਉੱਥੇ ਆ।
ਸਾਰੀ ਟੀਮ ਉੱਥੇ ਪਹੁੰਚੀ।
ਮਾਤਾ ਜੀ, ਰਾਮ ਰਹੀਮ ਨੂੰ ਬਾਰ-ਬਾਰ ਪਰੋਲ ਮਿਲਣੀ ਤੇ ਇਹ ਸਿੱਖਾਂ ਨਾਲ ਕਿਤੇ ਵਿਤਕਰਾ ਨਹੀਂ ਹੋ ਰਿਹਾ ਵੀ ਇਹਨਾਂ ਨੂੰ ਮਤਲਬ ਛੱਡਿਆ ਨਹੀਂ ਜਿਹੜਾ ਜਾ ਰਿਹਾ?
ਅੰਮ੍ਰਿਤਸਰ ਵੈਸੇ ਸਾਡਾ ਪ੍ਰੋਗਰਾਮ ਨਹੀਂ ਹੈਗਾ।
ਤੇ ਇਹ ਤੇ ਧੱਕਾ ਹੀ ਆ। ਮੈਂ ਤੇ ਬੋਲਣ ਡਈ ਵੀ ਸਰਾਸਰ ਸਿੱਖਾਂ ਨਾਲ ਧੱਕਾ ਹੋ ਰਿਹਾ। ਉਹਨੂੰ ਮਹੀਨੇ ਬਾਅਦ ਕਿਉਂ ਜ਼ਮਾਨਤ ਦਿੰਦੇ ਆ? ਕਿੰਨੇ ਉਹ ਤੇ ਕਤਲ ਦੇ ਕੇਸ ਵਾ, ਕਿੰਨੇ ਉਹਨਾਂ ਕਿ- ਕਿ- ਕਿੰਨੇ ਗਲਤ ਕੰਮ ਉਹਨੇ ਕੀਤੇ, ਉਹਨੂੰ ਮਹੀਨੇ ਬਾਅਦ ਕਾਹਦੇ ਲਈ ਬਾਹਰ ਲੈ ਆਉਂਦੇ? ਤੇ ਸਿੱਖਾਂ ਤੇ ਕਿਉਂ ਜ਼ੁਲਮ ਕਰ ਰਹੇ ਆ? ਸ- ਉਹਦੀ ਤੇ ਭਾਈ ਸਾਹਿਬ ਦੀ ਤੇ ਤੁਸੀਂ ਸਹੁੰ ਚੁਕਾਉਣ ਵੇਲੇ ਉਹਦੀ ਲੋਕਾਂ ਤੱਕ ਫੋਟੋ ਤੱਕ ਨਹੀਂ ਵਿਖਾ ਸਕੇ ਵੀ ਇੰਨਾ ਤੁਸੀਂ ਡਰੇ ਜੇ ਵੀ ਉਹਦੀ ਜੇ ਫੋਟੋ ਸੰਗਤ ਨੇ ਵੇਖ ਲਈ ਤੇ ਪਤਾ ਨਹੀਂ ਕੀ ਹੋ ਜਾਊਗਾ।
ਕੀ ਇਹਦਾ ਕਸੂਰਵਾਰ ਤੁਸੀਂ ਸਟੇਟ ਗਵਰਨਮੈਂਟ ਨੂੰ ਮੰਨਦੇ ਜੋ?
ਸਾਰੇ ਸਾਡੇ ਤੇ ਸਾਰੇ ਕੇਂਦਰ ਸਰਕਾਰ, ਸਟੇਟ, ਸਾਰੇ ਗ- ਕਸੂਰਵਾਰ ਹੀ ਆ ਜਿਹੜੇ ਧੱਕਾ ਕਰਨ ਦੇ ਸਾਡੇ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਦੂਸਰਾ, ਅੱਜ ਜਿਹੜਾ ਸੰਗਤ ਦਾ ਰੋਸ ਆ, ਉਹ ਤੁਸੀਂ ਆਪ ਵੇਖਣ ਨੂੰ ਤੁਹਾਨੂੰ ਮਿਲੇਗਾ। ਅੱਜ ਜਿਹੜਾ ਰੋਸ ਆ, ਇਹ ਕਿਸੇ ਨੂੰ ਸੁਨੇਹਾ ਲਾ ਕੇ ਨਹੀਂ ਇਕੱਠਾ ਕੀਤਾ ਗਿਆ। ਇਹ ਜਿਹੜੇ ਸਾਢੇ ਚਾਰ ਲੱਖ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆ ਸੀਗਾ ਆ, ਉਹਨਾਂ ਦੇ ਅੱਜ ਕੰਮ ਠੱਪ ਹੋ ਗਏ ਨੇ। ਉਹਨਾਂ ਦੀਆਂ ਜਿਹੜੀਆਂ ਗਰਾਂਟਾਂ ਆਉਣੀਆਂ ਸੀਗੀਆਂ MP ਫੰਡ ਤੋਂ, ਉਹ ਬੰਦ ਹੋ ਗਈਆਂ ਨੇ। ਉਹ ਰੋਸ ਜ਼ਾਹਿਰ ਕਰਨ ਵਾਸਤੇ ਡੀਸੀ ਸਾਹਿਬ ਕੋਲ ਪਹੁੰਚੇ ਨੇ ਤੇ ਤਾਂ ਜੋ ਜਿਹੜੀ ਅਨਕਨਸਟੀਟਿਊਸ਼ਨਲ ਤੀਜੀ ਵਾਰ ਜਿਹੜੀ ਐਨਐਸਏ ਵਧਾ ਦਿੱਤੀ ਗਈ ਆ, ਉਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਡੀਸੀ ਸਾਹਿਬ ਕੋਲ ਆਏ। ਤੇ ਦੂਜਾ, ਤੁਹਾਡੇ ਚੈਨਲ ਦੇ ਵਿੱਚ ਜਿੱਦਾਂ ਸੱਚ ਸੁਣਾ ਸੱਚ
ਸੁਣਾਉਣਾ ਸੱਚ ਦਿਖਾਉਣਾ,
ਸੱਚ ਸੁਣਾਉਣਾ ਸੱਚ ਦਿਖਾਉਣਾ ਤੇ ਪੀਟੀਸੀ ਪ੍ਰੋ ਦਾ ਆ ਨਿਰਭਉ ਨਿਰਵੈਰ। ਤੁਸੀਂ ਆ ਥੋੜੀ ਜੀ ਕੱਲ ਦੀ ਤਰੀਕ ਆ ਦੀ ਟ੍ਰਿਬਿਊਨ ਦੇ ਵਿੱਚ ਬੜੀ ਇੱਕ ਮੰਨੀ ਪਰਮੰਨੀ ਆ, ਜਿਹੜਾ ਹਰ ਇੱਕ ਬੱਚਾ ਹਰ ਇੱਕ ਪਰਿਵਾਰ ਦੇ ਵਿੱਚ ਪੜ੍ਹਦਾ ਆ। ਇਹਦੇ ਵਿੱਚ ਆ ਦੇਖਿਓ ਜੀ, ਆ ਦਿਖਾਇਓ ਪਲੀਜ਼। ਬੇਨਤੀ ਆ, ਜੇ ਹੁਣ ਨਿਰਭਉ ਨਿਰਭਉ ਤੇ ਨਿਰਵੈਰ ਦੀ ਗੱਲ ਕੀਤੀ ਆ, ਜਰੂਰ ਦਿਖਾਇਓ। ਆ ਦੇਖੋ, ਇਹ ਡੀਸੀ ਸਾਹਿਬ ਨੂੰ ਵੀ ਦਿਖਾਵਾਂਗੇ। ਹਿੰਦੁਸਤਾਨ ਇਹ ਆ ਹਿੰਦੂ ਰਾਸ਼ਟਰ, ਇਹ ਮੋਹਨ ਭਾਗਵਤ ਕਹਿ ਰਿਹਾ ਹੈ। ਇੱਥੇ ਕੋਈ ਐਨਐਸਏ ਨਹੀਂ ਲੱਗੀ। ਯੂਪੀ ਬਿਹਾਰ ਦੇ ਵਿੱਚ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸੀਨੀਅਰ ਆਫੀਸਰ ਤੇ ਨਾਲ ਦੋ ਮੁਲਾਜ਼ਮ ਜਿੰਦਾ ਬੰਨ੍ਹ ਕੇ ਅੱਗ ਲਾ ਦਿੱਤੀ ਗਈ, ਉਹਨਾਂ ਤੇ ਕਿਤੇ ਐਨਐਸਏ ਨਹੀਂ ਲੱਗੀ। ਸਿੱਖਾਂ ਨਾਲ ਹੀ ਧੱਕਾ ਕਿਉਂ? ਇਹ ਆਪਾਂ ਤੁਹਾਡੇ ਕੋਲ ਹੀ ਸਵਾਲ ਕਰਦੇ ਹਾਂ, ਸਿੱਖਾਂ ਨਾਲ ਹੀ ਧੱਕਾ ਕਿਉਂ?
ਕੀ ਜ- ਕੀ ਜਰਬਰ ਸਾਹਿਬ, ਤੁਸੀਂ ਫਿਰ ਇਹ ਮੰਨਦੇ ਜੋ ਕਿ ਸਿੱਖਾਂ ਦੇ ਵਿੱਚ ਏਕਤਾ ਨਹੀਂ ਹੈਗੀ?
ਸਿੱਖਾਂ ਦੇ ਵਿੱਚ ਏਕਤਾ ਬਹੁਤ ਜ਼ਿਆਦਾ ਹੈ।
ਫਿਰ ਇਹੋ ਜਿਹੀਆਂ ਘਟਨਾ ਕਿਉਂ ਵਾਪਰਦੀਆਂ ਨੇ?
ਜਿਹੜੇ ਸਾਡੇ ਸਰਮਾਏਦਾਰ ਨੇ, ਜਿਹੜੇ ਸਾਡੇ ਨੁਮਾਇੰਦੇ ਨੇ, ਇਹ ਚੀਜ਼ ਉਹਨਾਂ ਨੂੰ ਵਿਚਾਰਨੀ ਚਾਹੀਦੀ ਹੈ। ਜੇ ਸਿੱਖਾਂ 'ਚ ਏਕਤਾ ਨਾ ਹੋਵੇ ਤਾਂ ਜਿੱਡਾ ਵੱਡਾ ਭਾਰੀ ਇਕੱਠ ਨਾ ਹੁੰਦਾ ਹੋਵੇ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਵੀ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਹਜ਼ਾਰਾਂ 'ਚ ਇਕੱਠ ਹੋਇਆ ਆ। ਜੇ ਅੱਜ ਹੁਣ ਤੋਂ ਇਹਨਾਂ ਨੇ ਸਾਡੇ ਪ੍ਰਸ਼ਾਸਨ ਨੇ ਗੱਲ ਨਾ ਸੁਣੀ ਤੇ ਲੱਖਾਂ ਦਾ ਇਕੱਠ ਆਪਾਂ ਚੰਡੀਗੜ੍ਹ ਨੂੰ ਕੂਚ ਕਰਾਂਗੇ।
ਜਿਹੜੀਆਂ ਦੂਜੀਆਂ ਪਾਰਟੀਆਂ ਦੇ ਵਿੱਚ ਉਹ ਵੀ ਤੇ ਸਿੱਖ ਨੇ, ਜਿਹੜੀਆਂ ਦੂਜੀਆਂ ਪਾਰਟੀਆਂ ਜਿਹੜੇ ਇਸ ਟਾਈਮ ਤੇ ਮੌਜੂਦਾ ਸਰਕਾਰ ਆ ਉਹਦੇ ਵਿੱਚ ਵੀ ਤੇ ਸਿੱਖ ਨੇ, ਉਹ 'ਚ ਕੋਈ ਗੈਰ ਸਿੱਖ ਥੋੜੀ ਹੈਗੇ ਨੇ।
ਤੇ ਇਹ ਤਾਂ ਇਹ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਨਾ। ਨਾ ਮੋਹਨ ਭਾਗਵਤ ਦਾ ਬਿਆਨ ਆਇਆ ਤਾਂ ਕੋਈ ਕਿਉਂ ਨਹੀਂ ਬੋਲਿਆ? ਉਹਨਾਂ ਨੂੰ ਆਪਣੀਆਂ ਜ਼ਗੀਰਾਂ ਦਾ ਡਰ ਆ।
ਮਤਲਬ ਮੈਂ ਮੇਰੇ ਸਵਾਲ ਦਾ ਪੁੱਛਣ ਦਾ ਕਾਰਨ ਇਹੋ ਆ ਕਿ ਫਿਰ ਸਿੱਖਾਂ ਦੇ ਵਿੱਚ ਏਕਤਾ ਨਹੀਂ ਹੈਗੀ?
ਸਿੱਖਾਂ ਦੇ ਵਿੱਚ ਏਕਤਾ ਹੈਗੀ ਆ, ਪਰ ਸਾਨੂੰ ਨਜ਼ਰ ਨਹੀਂ ਆਉਂਦੀ। ਜਿਹੜੇ ਇਕੱਠੇ ਹੋ ਕੇ ਤੁਰੇ ਨੇ ਉਹ ਅੱਗੇ ਆਉਣ ਨਹੀਂ ਦਿੱਤੇ ਜਾ ਰਹੇ। ਹੁਣ ਭਾਈ ਅੰਮ੍ਰਿਤਪਾਲ ਜੀ ਸੀਗੇ, ਕਿੰਨੀ ਅਵਾਮ ਨਾਲ ਜੁੜੀ ਆ, ਉਹਨਾਂ ਨੂੰ ਬਾਹਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ?
ਇੱਥੇ ਵੀ ਵਿਰੋਧੀ ਧਿਰਾਂ ਕਹਿੰਦੀਆਂ ਨੇ ਮੌਕਾ ਇੱਕ ਵਾਰ ਹੀ ਮਿਲਦਾ ਹੁੰਦਾ, ਬਾਰ-ਬਾਰ ਨਹੀਂ ਮਿਲਦਾ।
ਡੈਫੀਨਿਟਲੀ ਦੋ ਹਜ਼ਾਰ ਸਤਾਈ ਦੇ ਵਿੱਚ ਸਾਰਾ ਪੰਜਾਬ ਸਾਡੇ ਨਾਲ ਖੜਾ ਹੋਏਗਾ, ਮੌਕਾ ਦੇਣਗੇ।
ਇਹ ਵੀ ਗੱਲ ਚਰਚਾ ਦੇ ਵਿੱਚ ਹੈ ਫਿਰ ਵੀ ਸਰਕਾਰ ਵੱਲੋਂ ਭਾਈ ਸਾਹਿਬ ਨੂੰ ਵੋਟਾਂ ਵੇਲੇ ਬਾਹਰ ਲਿਆਂਦਾ ਜਾਵੇਗਾ ਕਿਉਂਕਿ ਇਹ ਸਰਕਾਰ ਦੇ ਨਾਲ ਰਲੇ ਹੋਏ ਨੇ।
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਜੀ। ਅੱਜ ਤੱਕ ਕਿਹੜਾ ਅੱਜ ਤੱਕ ਕਿਹੜਾ ਸਰਕਾਰ ਦਾ ਸਰਕਾਰ ਦਾ ਜਾਂ ਏਜੰਸੀਆਂ ਦਾ ਬੰਦਾ ਹੈ ਜਿਹਨੂੰ ਜਿਹਨੂੰ ਤਿੰਨ ਸਾਲ ਤਿੰਨ ਸਾਲ ਹੋ ਚੱਲੇ ਜਿਹਨੂੰ ਐਨ ਐਸ ਏ ਲਗਾਤਾਰ ਵਧਾ ਦਿੱਤੀ ਜਾਵੇ, ਹੈਨਾ ਜੀ?
ਇਹ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਪਹਿਲਾ ਬੰਦਾ, ਹਿੰਦੂ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲਾ ਬੰਦਾ ਜਿਹਦੇ ਤੇ ਤੀਜੀ ਵਾਰ ਐਨਐਸਏ ਰਿਪੀਟ ਹੋਈ ਆ, ਤੇ ਫਿਰ ਏਜੰਸੀਆਂ ਦਾ ਬੰਦਾ ਕਿੱਦਾਂ ਕਹਿ ਸਕਦੇ? ਦੂਸਰੀ ਗੱਲ ਇਹ ਆ ਕਿ ਸਰਕਾਰ ਜਿਹੜੀ ਆ ਉਹ ਡਰੀ ਹੋਈ ਆ, ਪੰਜਾਬ ਦਾ ਮੁੱਖ ਮੰਤਰੀ ਦੀ ਕੁਰਸੀ ਹਿੱਲੀ ਹੋਈ ਆ, ਇਸ ਕਰਕੇ ਉਹ ਤਰ੍ਹਾਂ ਤਰ੍ਹਾਂ ਦੇ। ਸਾਡਾ ਤੇ ਅੱਜ ਜਿਹੜਾ ਮੈਸੇਜ ਸੀ ਸਿਰਫ ਪੰਜ ਮੈਂਬਰੀ ਜ਼ਿਲ੍ਹੇ ਦੀ ਕਮੇਟੀ ਤੇ ਬਲਾਕ ਪੱਧਰ ਦੀ ਕਮੇਟੀ ਦਾ ਸੀ, ਪਰ ਸੰਗਤ ਦਾ ਇੰਨਾ ਪਿਆਰ ਵੀ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੀ ਆ ਹਾਜ਼ਰੀ ਭਰੀ ਆ, ਕਿਉਂਕਿ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਐਨਐਸਏ ਦੇ ਖਿਲਾਫ ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਤੇ ਸੰਗਤ ਆਪ ਮੁਹਾਰੇ ਇੱਥੇ ਪਹੁੰਚੀ।
ਅੱਜ ਦੇ ਦਿਨ ਦਾ ਕੋਈ ਦਬਾਅ ਬਣੇਗਾ ਸਰਕਾਰ ਦੇ ਉੱਤੇ?
ਬਿਲਕੁਲ ਬਣੇਗਾ ਜੀ, ਨਹੀਂ ਬਣੇਗਾ ਤੇ ਅਗਲਾ ਐਕਸ਼ਨ ਜਿਹੜਾ ਸਾਡਾ ਉਹ ਪੰਜਾਬ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਗਾ।
ਸਾਹਿਬ ਨੇ, ਤੁਰ ਸਾਹਿਬ ਨੇ ਸੀਨੀਅਰ।
ਹਾਂਜੀ ਵੀ ਜੀ, ਜਿਸ ਤਰ੍ਹਾਂ ਅੱਜ ਨਾ ਡੀਸੀ ਸਾਹਿਬ ਹੈ ਨਾ ਏਡੀਸੀ ਸਾਹਿਬ ਨੇ, ਕਿੱਦਾਂ ਦੇਖਦੇ ਜੋ ਤੁਸੀਂ ਮੰਗ ਪੱਤਰ ਦੇਣ ਆਏ ਜੋ ਤੇ ਦੋਨੇ ਜਿਹੜੇ ਮੇਨ ਅਧਿਕਾਰੀ ਦੋਨੇ ਨਹੀਂ ਇੱਥੇ ਮੌਜੂਦ ਹੈਗੇ, ਕਿੱਦਾਂ ਦੇਖਦੇ ਜੋ?
ਇਹ ਹੈਗਾ ਇਹਨਾਂ ਨੂੰ ਪਹਿਲਾਂ ਨੋਟ ਕਰਾਇਆ ਉਸ ਦਿਨ ਤੇ ਯਾਰ ਇਹ ਤੇ ਨੌਨਸੈਂਸ ਗੱਲ ਹੈ ਨਾ ਵੀ ਕੋਈ ਅਫਸਰ ਸਾਡਾ ਮੰਗ ਪੱਤਰ ਲੈਣ ਲਈ ਵੀ ਮਤਲਬ ਗਾੜੀ ਅਵੇਲੇਬਲ ਨਹੀਂ ਹੈ।
ਚਾਰ ਦਿਨ ਪਹਿਲਾਂ।
ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਚਾਰ ਦਿਨ ਪਹਿਲਾਂ ਤੋਂ ਦੱਸਿਆ ਗਿਆ ਸੀ ਕਿ ਸਤਾਈ ਤਰੀਕ ਨੂੰ ਤੁਹਾਨੂੰ ਮੰਗ ਪੱਤਰ ਦੇਵਾਂਗੇ। ਹੁਣ ਇਹ ਪਤਾ ਨਹੀਂ ਵੀ ਕਿਹੜੀ ਗੱਲੋਂ ਕਿੱਥੇ ਹੋਣੇ, ਇੱਕ ਦੱਸਦੇ ਵੀ ਡੀਸੀ ਸਾਹਿਬ ਪਿੱਛੋਂ ਦੀ ਨਿਕਲੇ ਆ, ਕਿਉਂ ਇਹ ਪਤਾ ਨਹੀਂ ਕੀ ਇਦਾਂ ਕਿਉਂ ਇਦਾਂ ਸਾਡਾ ਕ- ਸਾਡੇ ਕਰਨ ਡਏ ਆ, ਕਿਉਂ ਡਰਦੇ ਆ ਕਿ ਕੀ ਚੱਕਰ ਆ। ਜਦੋਂ ਚਾਰ ਦਿਨ ਪਹਿਲਾਂ ਦੱਸਿਆ ਹੋਏ ਫਿਰ ਤੇ ਉਹਨੂੰ ਸਰਕਾਰੀ ਅਹੁਦੇ ਤੇ ਬੈਠੇ, ਫਿਰ ਤਾਂ ਉਹਨਾਂ ਨੂੰ ਉੱਥੇ ਹਾਜ਼ਰ ਹੋਣਾ ਚਾਹੀਦਾ ਨਾ। ਕੋਈ ਇੰਨੀ ਸੰਗਤ ਸ਼ਦਾਈ ਥੋੜੀ ਜਿਹੜੀ ਇੰਨੀ ਗਰਮੀ 'ਚ ਇੰਨੀ ਸੰਗਤ ਇਕੱਠੀ ਹੋ ਕੇ ਆਈ ਹੈ।
ਇੱਕ ਬੰਨੇ ਤਾਂ ਪੰਜਾਬ ਸਰਕਾਰ ਕਹਿੰਦੀ ਆ ਵੀ ਜਿਹੜੇ ਟਾਈਮ ਟੂ ਟਾਈਮ ਅਫਸਰ ਸਾਰੇ ਜਿਹੜੇ ਆ ਦਫ਼ਤਰਾਂ ਦੇ ਵਿੱਚ ਮੌਜੂਦ ਰਹਿਣਗੇ, ਤੇ ਦੂਜੇ ਪਾਸੇ ਨੌਨਸੈਂਸ ਮਸਲਾ, ਕਿਉਂਕਿ ਇਹ ਲੋਕਾਂ ਦੇ ਹੱਕਾਂ ਦਾ ਘਾਣ ਆ। ਇਹ ਜਿਹੜੀ ਸੰਗਤ ਆ, ਇਹ ਸੰਗਤ ਇੱਕ MP ਦੇ ਐਨਐਸਏ ਰਿਹਾ ਐਨਐਸਏ ਰੱਦ ਕਰਵਾਉਣ ਲਈ ਇੱਥੇ ਆਈ ਆ, ਤੇ ਡੀਸੀ ਸਾਹਿਬ ਨੂੰ ਪਹਿਲਾਂ ਦੱਸਣ ਦੇ ਬਾਵਜੂਦ ਵੀ ਤੇ ਡੀਸੀ ਸਾਹਿਬ ਇਸ ਦਫ਼ਤਰ ਚੋਂ ਹੁਣੇ ਪਿੱਛੋਂ ਦੀ ਨਿਕਲ ਕੇ ਚਲੇ ਗਏ। ਕਿਉਂ? ਇਹ ਇਹ ਦੇਸ਼ ਦੇ ਵਸਨੀਕ ਨਹੀਂ ਆ ਕੀ? ਇਹੀ ਪੰਜਾਬ ਦੇ ਵਸਿੰਦੇ ਨਹੀਂ ਆ? ਇਹੋ ਜਿਹਾ ਵਤੀਰਾ ਕਿਉਂ ਕੀਤਾ ਜਾ ਰਿਹਾ? ਕਿਉਂਕਿ ਮੈਂ ਅਫਸਰਸ਼ਾਹੀ ਨੂੰ ਵੀ ਦੱਸਣਾ ਚਾਹੁੰਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਸਰਕਾਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਦੋ ਹਜ਼ਾਰ ਸਤਾਈ ਦੇ ਵਿੱਚ ਇਹ ਪੰਜਾਬ ਦੀ ਉਸੇ ਕੁਰਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਹਿਣਗੇ ਤੇ ਪ੍ਰਸ਼ਾਸਨ ਨੂੰ ਸਲੂਟ ਮਾਰਨੇ ਪੈਣਗੇ। ਤੇ ਅੱਜ ਪ੍ਰਸ਼ਾਸਨ ਜਿਨ੍ਹਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ, ਇਹਨਾਂ ਇਹਨਾਂ ਗੱਲਾਂ ਤੇ ਪ੍ਰਸ਼ਾਸਨ ਨੂੰ ਧਿਆਨ ਨਹੀਂ ਦੇਣਾ ਚਾਹੀਦਾ। ਸਰਕਾਰਾਂ ਆਉਂਦੀਆਂ ਜਾਂਦੀਆਂ, ਸਰਕਾਰ ਦਾ ਤੇ ਡੇਢ ਸਾਲ ਰਹਿ ਗਿਆ ਸਾਰਾ, ਪਰ ਸਰਕਾਰ ਦੇ ਇਸ਼ਾਰੇ ਤੇ ਇੰਨੀ ਧੱਕੇਸ਼ਾਹੀ ਵੀ ਦਸ ਪੰਜ ਦਿਨ ਪਹਿਲਾਂ ਦੱਸਿਆ ਹੋਵੇ, ਚਾਰ ਦਿਨ ਵੀ ਇੱਥੇ
ਇਹ ਤੇ ਆਪਣੀ ਡਿਊਟੀ
ਬੀਬੀ
ਮੰਗ ਪੱਤਰ ਦੇਣ ਆਉਣਾ।
ਕਰਦੇ।
ਜੀ, ਲੱਗਦਾ ਨਹੀਂ ਤੁਹਾਡੇ ਨਾਲ ਹੀ ਇਹ ਜਿਹੜਾ ਪੱਖਪਾਤ ਹੋ ਰਿਹਾ ਹੈ?
ਵੇਖਣ ਨੂੰ ਤੁਹਾਨੂੰ ਵੀ ਲੱਗਦਾ ਹੀ ਆ, ਸਿੱਖਾਂ ਨਾਲ ਹੀ ਹੋ ਰਿਹਾ ਇਹ ਸਾਰਾ ਕੁਝ ਧੱਕਾ।
ਡੀਸੀ ਸਾਹਿਬ ਲੋਕਾਂ ਦੇ ਮਸਲੇ,
ਕਾਨੂੰਨ ਸਭ ਵਾਸਤੇ ਬਰਾਬਰ ਨਹੀਂ ਆ, ਸਿੱਖਾਂ ਵਾਸਤੇ ਵੱਖਰੇ ਕਾਨੂੰਨ ਇਹਨਾਂ ਨੇ ਬਣਾਏ ਆ।
ਡੀਸੀ ਸਾਹਿਬ ਲੋਕਾਂ ਦੇ ਮਸਲੇ ਹੱਲ ਕਰਨ ਲਈ ਬੈਠੇ ਨੇ, ਫਿਰ ਲੋਕ ਹੀ ਬਾਹਰ ਦੇ ਬਾਹਰ ਜਿੰਦਰਾ ਕਿਉਂ ਮਾਰਦੇ ਤੇ ਕਿਉਂ ਲੱਗਦਾ ਹੈ ਵੀ ਇਹ ਇਸ ਤਰ੍ਹਾਂ ਕਰ ਰਹੇ ਨੇ?
ਆ ਵੇਖ ਹੀ ਲਓ ਤੁਸੀਂ, ਇੰਨੀ ਸੰਗਤ ਬਾਹਰ ਬੈਠੀ ਤੇ ਕੀ ਤਾਂ ਡੀਸੀ ਸਾਹਿਬ ਮਸਲਾ ਹੱਲ ਕਰਨਗੇ ਜੇ ਇੰਨੀ ਸੰਗਤ ਵੇਖ ਕੇ ਨਹੀਂ ਉਹ ਹੱਲ ਹੱਲ ਕਰ ਸਕਦੇ।
ਇੱਕ ਲੋਕਤੰਤਰ ਦਾ ਘਾਣ ਆ ਜੀ, ਇੱਕ ਲੋਕਾਂ ਦੁਆਰਾ ਚੁਣੇ ਹੋਏ ਨੇਤਾ ਨੂੰ।
ਇਹ ਇਹੋ ਹੀ ਚਾਹੁੰਦੇ ਆ ਵੀ ਭਾਈ ਸਾਹਿਬ ਬਾਹਰ ਨਾ ਆਵੇ।
ਇਹ ਕੀ ਇਹ ਸੰਵਿਧਾਨ ਦੇ ਮੁਤਾਬਕ ਹੋ ਰਿਹਾ ਸਾਰਾ ਕੁਝ?
ਸਾਡੇ ਆਹੋ, ਕਿਹੜਾ ਇਹ ਸੰਵਿਧਾਨ ਵਾ?
ਅਸੀਂ ਬੈਠੇ ਆ ਇੱਥੇ,
ਕਿੱਥੇ ਲਿਖਿਆ ਇਦਾਂ ਦਾ ਸੰਵਿਧਾਨ ਆ ਵੀ ਜੇ ਇੰਨੀ ਸੰਗਤ ਚੱਲ ਕੇ ਆਵੇ
ਠੀਕ ਆ, ਇੱਥੇ ਬੈਠੇ ਆ, ਆਪੇ ਆਉਣਗੇ ਤੇ ਲੈਣਗੇ।
ਕੀ ਕੀ ਮਤਲਬ ਉਹਨਾਂ ਨੂੰ ਹੀ ਦਿੱਤਾ ਜਾਊਗਾ ਕਿ ਐਸਡੀਐਮ ਸਾਹਿਬ ਆ ਗਏ, ਉਹਨਾਂ ਨੂੰ ਦੇ ਕੇ ਚੱਲ ਜਾਊਗਾ?
ਗਰਮੀ 'ਚ ਤੇ ਡੀਸੀ ਸਾਹਿਬ ਅੱਗੇ ਮਿਲੇ ਨਾ?
ਅਸੀਂ ਉਦੋਂ ਵੀ ਗੱਲ ਕੀਤੀ ਸੀ ਜਿੱਦਣ ਆਏ ਹਾਂ, ਡਿਪਟੀ ਕਮਿਸ਼ਨਰ ਚਾਹੀਦਾ, ਏਡੀਸੀ ਚਾਹੀਦਾ, ਕੁਛ ਨਾ ਕੁਛ ਚਾਹੀਦਾ, ਸੀਨੀਅਰ ਅਫਸਰ ਨੂੰ ਲੈਣਾ ਚਾਹੀਦਾ। ਅਸੀਂ ਇੱਥੇ ਬੈਠੇ ਆ ਧਰਨਾ ਮਾਰ ਕੇ, ਠੀਕ ਆ, ਬਾਹਰਲਿਆਂ ਨੂੰ ਇੱਥੇ ਲਿਆਵਾਂਗੇ, ਅੰਦਰ ਬ- ਕਰਾਂਗੇ ਬਲੋਕ। ਸਾਡਾ ਹੱਕ ਹੈ, ਅਸੀਂ ਦੇਸ਼ ਦੇ ਵਾਸੀ ਆ, ਬਸ਼ਿੰਦੇ ਆ ਇੱਥੋਂ ਦੇ ਹੈ।
ਇਸ ਨਾਲ ਕੋਈ ਹੱਲ ਹੋਏਗਾ ਮੈਮੋਰੈਂਡਮ ਦੇਣਾ?
ਜਿਹੜਾ ਮੰਗ ਪੱਤਰ ਤੁਸੀਂ ਲੈ ਕੇ ਆਏ ਜੋ, ਇਹਦੇ ਨਾਲ ਮੈਂ ਮੇਰਾ ਪਹਿਲਾ ਵੀ ਸਵਾਲ ਸੀ।
ਦੇਖੋ ਜੀ, ਇਹ ਤੇ ਇਹ ਤੇ ਸਾਡੀ ਸ਼ੁਰੂਆਤ ਆ।
ਹਾਂ।
ਜੇ ਸਰਕਾਰ ਨੇ ਇਹਨੂੰ ਗੰਭੀਰਤਾ ਨਾਲ ਨਾ ਲਿਆ ਤੇ ਅਗਲਾ ਐਕਸ਼ਨ ਜਿਹੜਾ ਸਾਡਾ ਪੰਜਾਬ ਸਰਕਾਰ ਦੀਆਂ ਜੜ੍ਹਾਂ ਲਾ ਲਾ ਕੇ ਰੱਖ ਦੇਗਾ।
ਹਾਂਜੀ ਜਰਬਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਇੱਕ ਆਈਏਐਸ, ਇੰਡੀਅਨ ਐਡਮਿਨਿਸਟ੍ਰੇਸ਼ਨ ਸਰਵਿਸਿਜ਼, ਇੱਕ ਪਬਲਿਕ ਸਰਵੈਂਟ ਹੁੰਦਾ ਹੈ।
ਜੀ ਹਾਂਜੀ, ਮੈਨੂੰ ਬੜਾ
ਅੱਜ ਡੀਸੀ ਸਾਹਿਬ ਨੇ ਇੱਥੋਂ ਗੈਰ ਹਾਜ਼ਰ ਹੋ ਕੇ ਦੱਸਤਾ ਆ ਕਿ ਮੈਂ ਪਬਲਿਕ ਸਰਵੈਂਟ ਨਹੀਂ ਹੈਗਾ, ਮੈਂ ਗਵਰਨਮੈਂਟ ਸਰਵੈਂਟ ਆ।
ਅੱਛਾ ਜੀ।
ਗਵਰਨਮੈਂਟ EMPLOYEE ਹੁੰਦਾ, ਗਵਰਨਮੈਂਟ ਸਰਵੈਂਟ ਨਹੀਂ ਹੁੰਦਾ। ਸਰਵੈਂਟ ਹਮੇਸ਼ਾ ਪਬਲਿਕ ਦਾ ਹੁੰਦਾ ਆ। ਅੱਜ ਅੱਜ ਤੋਂ ਚਾਰ ਦਿਨ ਪਹਿਲਾਂ, ਜਿੱਦਾਂ ਮਾਤਾ ਜੀ ਉਹਨਾਂ ਨੇ ਦੱਸਿਆ, ਚਾਰ ਦਿਨ ਪਹਿਲਾਂ ਅਸੀਂ ਇੰਟੀਮੇਟ ਕਰਕੇ ਗਏ ਸੀਗੇ ਰੀਡਰ ਸਾਹਿਬ ਨੂੰ ਕਿ ਅਸੀਂ ਸਤਾਈ ਤਰੀਕ ਨੂੰ ਮੰਗ ਪੱਤਰ ਲੈ ਕੇ ਆਵਾਂਗੇ। ਜਿਹੜੀ ਸਾਡੀ ਇੱਥੋਂ ਦੀ ਸੰਗਤ ਆ, ਜਿਨ੍ਹਾਂ ਨੇ MP ਨੂੰ ਵੋਟਾਂ ਪਾ ਕੇ ਜਿਤਾਇਆ ਸੀਗਾ MP ਸਾਹਿਬ ਨੂੰ, ਉਹ ਰੋਸ ਲੈ ਕੇ ਆਪਣਾ ਆਉਣਗੇ ਤੇ ਉਹਨਾਂ ਦੀ ਹਾਜ਼ਰੀ ਇੱਥੇ ਹੋਣੀ ਲਾਜ਼ਮੀ ਆ। ਤੇ ਅੱਜ ਸਾਨੂੰ ਪਤਾ ਲੱਗਾ ਸੀਗਾ ਕਿ ਉਹ ਪਿੱਛੇ ਦੇ ਦਰਵਾਜ਼ੇ ਤੋਂ ਡੀਸੀ ਸਾਹਿਬ ਚਲੇ ਗਏ ਨੇ।
ਜਿਹੜਾ ਤੁਸੀਂ ਮੰਗ ਪੱਤਰ ਲੈ ਕੇ ਆਏ ਹੋ, ਇਹਦੇ ਵਿੱਚ ਮੇਨ ਮੰਗ ਤੁਹਾਡੀ ਹੈ ਕੀ ਹੈ?
ਇਹਦੇ ਵਿੱਚ ਦੋ ਮੰਗਾਂ ਨੇ। ਜਿਹੜੀ ਐਨਐਸਏ ਅਨਕਨਸਟੀਟਿਊਸ਼ਨਲ ਵਧਾ ਦਿੱਤੀ ਗਈ ਹੈ, ਉਹ ਰੱਦ ਕੀਤੀ ਜਾਵੇ। ਦੂਸਰੀ, ਜਿਹੜੇ ਬੰਦੀ ਸਿੰਘ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ।